ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਬਹੁਤ-ਬਹੁਤ ਆਪਣੇ YouTube channel Mister and Missus Bassi ਤੇ। ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ ਨਾਲ ਹੀ ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ ਔਰ ਪਿਆਰਾ ਜਿਹਾ ਕਮੈਂਟ ਜਰੂਰ ਕਰਕੇ ਜਾਇਆ ਕਰੋ। ਚਲੋ ਜੀ, ਟਾਈਮ ਹੋ ਗਿਆ ਸਾਢੇ ਗਿਆਰਾਂ ਵਜੇ ਦਾ ਤੇ ਕਾਫੀ ਦਿਨਾਂ ਤੋਂ ਤੁਸੀਂ ਦੇਖ ਰਹੇ ਹੋ ਕਿ ਕਾਫੀ ਬਿਜ਼ੀ ਚੱਲ ਰਹੇ ਸੀ ਹਨਾ, ਤੇ ਅੱਜ ਥੋੜਾ ਜਿਹਾ ਫ੍ਰੀ ਹੋਏ ਹਾਂ, ਅੱਜ ਘਰ ਰਹੇ ਹਾਂ ਤੇ ਕੱਲ ਨੂੰ ਫੇਰ ਕਿਤੇ ਨਾ ਕਿਤੇ ਜਾਣਾ ਹੈ। ਤੇ ਹੁਣ ਜਿਹੜੇ ਮੇਰੇ ਬੁਟੀਕ ਵਾਲੇ ਕੰਮ ਕਾਫੀ ਪੈਂਡਿੰਗ ਪਏ ਹੋਏ ਸੀ, ਉਹ ਅੱਜ ਸਾਰੇ ਕੰਪਲੀਟ ਕਰਨੇ ਆ, ਕਿਉਂਕਿ ਕਾਫੀ ਭੈਣਾਂ ਮੈਸੇਜ ਆ ਰਹੇ ਨੇ, ਕਹਿੰਦੇ ਦੀਦੀ ਤੁਸੀਂ ਦੋ ਤਿੰਨ ਦਿਨਾਂ ਤੋਂ ਕੋਈ ਰਿਪਲਾਈ ਨਹੀਂ ਦਿੱਤਾ ਹੈਗਾ। ਤੇ ਹੁਣ ਆਪਾਂ ਜਿਹੜੇ ਅੱਜ ਕੰਮ ਨੇ ਬੁਟੀਕ ਦੇ, ਉਹ ਸਾਰੇ ਕੰਪਲੀਟ ਕਰਦੇ ਆ, ਜਾਂਦੇ ਆ ਬਾਜ਼ਾਰ। ਕੁਲਵਿੰਦਰ ਸਵੇਰ ਦੇ ਗਏ ਹੋਏ ਸੀ ਆਪਣੇ ਕੰਮ ਕਾਰ ਤੇ, ਤੇ ਉਧਰੋਂ ਕਹਿੰਦੇ ਮੈਂ ਫ੍ਰੀ ਹੋ ਗਿਆ ਤੇ ਬਸ ਮੈਂ ਆ ਰਿਹਾ, ਵੀ ਤੂੰ ਰੈਡੀ ਰਹਿ ਤੇ ਬਸ ਮੈਂ ਤੈਨੂੰ ਲੈ ਕੇ ਤੇ ਫਟਾਫਟ ਚਲੇ ਜਾਣਾ, ਕਿਉਂਕਿ ਕੁਲਵਿੰਦਰ ਨੇ ਜਾਣਾ ਸੰਗਰੂਰ ਤੇ ਮੈਨੂੰ ਹੈਗਾ ਸੁਨਾਮ ਕੰਮ ਸਾਰਾ ਦਿਨ ਹੀ, ਤੇ ਮੈਂ ਸਾਰਾ ਦਿਨ ਆਪਣੇ ਸੁਨਾਮ ਕੰਮ ਕਰ ਲੂੰਗੀ ਤੇ ਕੁਲਵਿੰਦਰ ਸੰਗਰੂਰ ਚਲ ਜਾਣਗੇ। ਯਾਰ ਗਰਮੀ ਆ ਗਈ ਤੇ ਨਾਲ ਹੀ ਧਮੂੜੀਆਂ ਵੀ ਆ ਗਈਆਂ। ਆਹ ਦੇਖੋ, ਸਾਡੇ ਦਰਵਾਜ਼ੇ ਤੇ ਧਮੂੜੀ ਬੈਠੀ। ਹੁਣ ਮੈਨੂੰ ਡਰ ਲੱਗਣ ਡਿਆ ਵੀ ਜੇ ਮੈਂ ਲੰਘੀ, ਆਹ ਦੇਖੋ, ਤੇ ਕਿਤੇ ਲੜ ਨਾ ਜਾਵੇ, ਲੜ ਨਾ ਜਾਵੇ। ਆ ਅਸੀਂ ਲੰਘ ਲੰਘ ਤੇ ਗਰਮੀ ਆਉਣ ਦੀ ਦੇਰ ਨਾਲ ਦੀ ਨਾਲ ਧਮੂੜੀਆਂ ਆ ਜਾਂਦੀਆਂ ਨੇ। ਤੇ ਚਲੋ ਜੀ, ਹੁਣ ਮੈਂ ਚੱਲਦੀ ਹਾਂ ਬਾਜ਼ਾਰ ਤੇ ਜਿਹੜਾ ਸਮਾਨ ਸਮੂਨ ਚੱਕਣਾ ਉਹ ਮੈਂ ਫਟਾਫਟ ਚੱਕਾਂ ਤੇ ਫਿਰ ਆਪਾਂ ਤੁਹਾਨੂੰ ਸਿੱਧਾ ਬਾਜ਼ਾਰ ਜਾ ਕੇ ਮਿਲਦੇ ਹਾਂ। ਬਾਜ਼ਾਰ ਤੁਹਾਨੂੰ ਪਤਾ ਕੋਈ ਵੀਡੀਓ ਸ਼ੂਟ ਨਹੀਂ ਹੋਣੀ ਹੈਗੀ, ਕਿਉਂਕਿ ਕੰਮ ਕਾਰ ਹੀ ਇੰਨੇ ਹੁੰਦੇ, ਦਿਮਾਗ ਉਲਝ ਜਾਂਦਾ ਉੱਥੇ ਜਾ ਕੇ ਵੀ ਕੀ ਕੰਮ ਕਰਨਾ ਤੇ ਕੀ ਨਹੀਂ ਕਰਨਾ ਹੈਗਾ। ਹੁਣ ਜਿਹੜੇ ਮੈਂ ਕੱਪੜੇ ਲੈ ਕੇ ਜਾਣੇ ਨੇ, ਉਹ ਮੈਂ ਸਾਰੇ ਕੱਢ ਕੇ ਰੱਖਾਂ ਵੀ ਕਿਹਦੇ ਨਾਲ ਦੁਪੱਟਾ, ਕਿਹਦੇ ਨਾਲ ਕੀ ਕਰਨਾ, ਕਿਹਦੇ ਨਾਲ ਕੁਛ ਕਰਨਾ, ਸਾਰੇ ਮੈਂ ਕੱਢ ਕੇ ਨਾਲ ਲੈ ਕੇ ਜਾਣੇ ਆ। ਤੇ ਜਾਣਾ ਸੀ ਮੈਂ ਬਾਜ਼ਾਰ ਤੇ ਫਤਿਹ ਹੋਰੀ ਕਹਿੰਦੇ ਸਾਨੂੰ ਵੀ ਸੰਗਰੂਰ ਲੈ ਜਾਓ ਸੋਨੂੰ ਮੰਮਾ ਕੋਲ। ਤੇ ਫਤਿਹ ਭੱਜ ਭੱਜ ਕੇ ਤਿਆਰ ਹੋਣ ਡਿਆ, ਕਿਤੇ ਬੁਰਾ ਹਾਲ, ਕਿਤੇ ਕੁਛ ਲੱਭਣ ਦਿਆ, ਕਿਤੇ ਕੁਛ ਲੱਭਣ ਦਿਆ ਕਿ ਮੈਂ ਨਾਲ ਜਾਣਾ ਹੀ ਜਾਣਾ ਏ। ਤੇ ਲਓ ਜੀ।
ਸ਼ਹਿਦ ਰੱਖਣਾ?
ਕੀ?
ਸ਼ਹਿਦ।
ਸ਼ਾਇਦ ਰੱਖ ਲਓ, ਖੰਘ ਤਾਂ ਠੀਕ ਨਹੀਂ ਹੁੰਦੀ ਹੈਗੀ।
ਕਿਉਂ ਨਹੀਂ ਹੁੰਦਾ ਜੀ?
ਹੋਰ ਥੋੜੀ ਜਿਹੀ ਰਹਿ ਗਈ ਹੁਣ ਕਸਰ।
ਲਓ ਵੀ।
ਹੂੰ ਘਰ ਦਾ ਸ਼ਾਇਦ ਲੈ ਕੇ ਆਏ।
ਇੱਕ ਭਾਬੀ ਵਾਸਤੇ ਨਾ।
ਭਾਬੀ ਨਾਲ ਦਾ ਫਿੱਕਾ ਰੰਗ ਨਹੀਂ ਹੈਗਾ, ਸਾਡੇ ਦਾ ਗਾੜਾ ਲੱਗਣ ਦਿਆ।
ਨਹੀਂ ਨਹੀਂ, ਸੇਮ ਹੀ ਹੈ।
ਹੋਰ ਦੇਖੋ, ਹੈਗਾ ਫਰਕ? ਹੂੰ ਫਰਕ ਹੈ।
ਹੂੰ, ਗੱਲ ਸਹੀ ਹੈ। ਨਵੇਂ ਪੁਰਾਣਾ ਹੋਣਾ ਕੋਈ।
ਗਾਇਸ, ਉੱਥੇ ਫਾਇਰ ਵੀ ਕਰਦੇ ਨੇ।
ਹੈ ਪਤਾ ਨਹੀਂ ਕੋਈ
ਨਵਾਂ ਪੁਰਾਣਾ ਹੋਣਾ।
ਆ ਕੀ ਹੈ?
ਕੀ ਆ। ਦੇਖੋ, ਗੰਨ ਇੱਕ ਹੋਰ ਆ ਗਈ ਇਹਨਾਂ ਦੀ।
ਉਹ
ਗਿਫਟ
ਓ ਵਾਓ।
ਵੀਰੇ ਕੋਲ ਹੈ।
ਤੇ ਗਿਫਟ, ਗਿਫਟ ਤੇ ਗਿਫਟ, ਗਿਫਟ ਆਏ ਨੇ।
ਅੱਛਾ।
ਪਾਪੇ ਨੂੰ ਆਈ ਲੈ ਕੇ ਆਉਣਾ ਪਰ ਆ ਪਟਕੇ ਨਾਲ ਹੀ।
ਪਾਪਾ,
ਪਰਨੀਤ, ਪਟਕਾ ਬੰਨੋ ਤੁਸੀਂ ਜਲਦੀ।
ਤੇਰੀ।
ਪਾਪਾ, ਮੇਰੇ ਗੰਨ ਤੁਸੀਂ ਏਦਾਂ ਕਿਹਾ ਨਹੀਂ, ਉਹ ਤੇਰੀ।
ਬੰਦ ਹੁਣ ਮੈਂ ਤਾਂ ਗੱਡੀ 'ਚ ਬੰਦ।
ਹਾਏ, ਕਹਿੰਦਾ ਮੇਰੇ ਬਾਰੇ ਤਾਂ ਕਹਿ ਨਹੀਂ, ਮੇਰੇ ਨੂੰ ਕਹੋ।
ਪਾਪਾ, ਮੇਰੀ ਗੰਨ ਵੀ ਕਹੋ।
ਐ ਨਹੀਂ।
ਹੂੰ।
ਪਾਪਾ, ਮੇਰੀ ਗੰਨ ਵੀ ਕਹੋ।
ਪਤਾ ਪਾਪਾ ਕਹਿ ਦੋ ਯਾਰ ਫਤਿਹ ਦੀ ਗੰਨ ਨੂੰ।
ਉਹ ਤੇਰੀ।
ਪਾਪਾ।
ਪਾਪਾ, ਮੇਰੀ ਗੰਨ।
ਉਹ ਤੇਰੀ, ਦੋਨਾਂ ਦੀ ਘੈਂਟ ਆ ਯਾਰ, ਦੋਨਾਂ ਦੀ ਗੱਲ ਘੈਂਟ।
ਇਹਦਾ ਉਈ ਉਈ ਦਾ ਪਟਕਾ ਹੀ ਰੱਖਣਾ ਹੈ।
ਉਈ ਉਈ।
ਪਰਨੀਤ, ਬੰਨੋ ਪਟਕਾ।
ਇਹ ਅ- ਅੱਡ ਅੱਡ ਆਏ ਸੀਗੇ?
ਆ ਸਵੇਰੇ ਆਏ ਆ ਹੁਣ।
ਹੂੰ, ਨਹੀਂ, ਆ ਇੱਕ ਚੀਜ਼ ਸੀਗਾ ਸਾਰਾ।
ਉਹ ਕਹਿੰਦੇ ਦੋ ਆਏ ਨੇ।
ਆਹ ਇੱਕ ਚੂਪਸ ਚੂਪਸ ਨੇ, ਚੂਪਾ ਚੂਪਸ ਖਾਣ ਵਾਲੇ।
ਅੱਛਾ। ਠੀਕ ਹੈ।
ਠੀਕ ਹੈ।
ਚਲੋ, thank you ਕੀਤਾ ਸੀ ਪੂਰਾ।
ਆ ਰੋਣ ਲੱਗ ਗਿਆ ਆ ਕਲੇਸ਼ੀ, ਰੋਣ ਲੱਗ ਗਿਆ, ਕਹਿੰਦਾ ਪਰਨੀਤ ਦੀ ਵੱਡੀ ਗੰਨ ਆ ਗਈ ਏ, ਮੇਰੀ ਛੋਟੀ ਏ।
ਹਾਂ ਹਾਂ, thank you ਪੂਰਾ।
ਸਭ ਵਾਰ ਇੱਕ ਵਾਰ ਫਿਰ ਤੋਂ ਕਹਿ ਦਿੰਦੇ ਆ।
ਕੀ ਕਹਿ ਦਿੰਦੇ ਆ?
ਕੁਝ ਨਹੀਂ।
ਚਲੋ।
ਨਹੀਂ ਪਾਪਾ।
ਤਾਂ ਮੂੰਹ ਹੀ ਅੱਡ ਲਿਆ ਪੁੱਤ।
ਪਾਪਾ, ਥੋੜਾ ਪਿੱਛੇ ਕਰੋ।
ਹਾਂ।
ਹਾਂ, ਹੁਣ ਅੱਗੇ ਕਰੋ। ਥੋੜਾ ਜਿਹਾ ਅੱਗੇ ਲੈ ਕੇ ਹਾਂ, ਹੋ ਗਈ।
ਚੱਲਦੀ ਨਹੀਂ ਯਾਰ।
ਧਿਆਨ ਨਾਲ ਚੱਲ ਤਾਂ ਰਹੀ ਨਹੀਂ। ਓਏ ਚੱਲ ਗਈ ਓਏ।
ਲੋਡ ਹੋ ਗਈ, ਲੋਡ ਹੋ ਗਈ।
ਲੋਡ ਹੋ ਗਈ, ਲੋਡ ਹੋ ਗਈ। ਤੇਰੇ ਮਾਰ ਕੇ ਦੇਖਾਂ,
ਨਾਲ ਹੀ ਆ ਜਾਓ, ਗੱਡੀ ਧਰ ਕੇ ਚਲਾ ਲਿਓ।
ਚੱਲਦੀ ਨਹੀਂ।
ਚਲੋ ਗੱਡੀ ਧਰੋ ਪੁੱਤ ਨਾਲ ਇਹਨਾਂ ਨੂੰ।
ਹੂੰ
ਆ ਵੀ ਲੈ ਕੇ ਆਉਣਾ ਸਮਾਨ ਇਹਨਾਂ ਨਾਲ।
ਪਤਾ ਨਹੀਂ ਕਹਿੰਦਾ ਨਾਲ ਲੈ ਕੇ ਆਣਾ। ਫਤਿਹ ਨੇ ਪੂਰਾ ਕਲੇਸ਼ ਪਾਇਆ ਅੱਜ ਹੈ ਫਿਰ।
ਚਲ ਚੱਲੀਏ। ਚਲੋ ਪਾਪਾ ਤਿਆਰ ਹੋ ਗਿਆ ਪਿੰਡ। ਚਲੋ ਪਾਪੇ ਹੋਈ ਹੋਈ ਵਲੌਗ ਪੂਰਾ ਕਰੋ। ਦਰਵਾਜ਼ਾ ਲਾ ਦੋ। ਮਨੀ ਦਵਾਈ ਦਵਾਈ ਤਾਂ ਨੀ ਲੈਣੀ ਤੁਸੀਂ ਕੋਈ? ਸ਼ਾਮਾਂ ਨੂੰ ਪਾਪਾ ਦੇ ਨਾਲ ਹੀ ਆ ਜਿਓ। ਪਰ ਨਹੀਂ ਨਹੀਂ, ਉਹ ਤਾਂ ਉੱਥੇ ਰਹਿ ਜਿਓ। ਪਰ ਅਸੀਂ ਕੱਲ ਫੇਰ ਤੜਕੇ ਸੁਨੇਹਾ ਫੇਰ ਆਵਾਂਗੇ ਨਾ। ਗੱਡੀ 'ਚ ਕਿਹੜਾ ਲਿਫਾਫਾ ਪਿਆ ਪਿਆ ਦੇਖਿਆ ਇੱਕ ਮਿੰਟ।
ਗੱਡੀ 'ਚ ਕੋਈ ਲਿਫਾਫਾ ਨਹੀਂ ਹੈਗਾ।
ਪੱਕਾ?
ਹਾਂ,
ਹਾਏ ਯਾਰ, ਉਹ ਲਿਫਾਫਾ ਕਿੱਥੇ? ਤੇਰੀ ਤਾਂ ਕਿਹੜੀ ਹੈ? ਗੰਨਾ ਤੋੜ ਦੇਣੀਆਂ ਨੇ ਇਹਨਾਂ ਤੁਸੀਂ। ਨਹੀਂ ਤਾਂ ਪਿੱਛੇ ਰੱਖ ਲੈਂਦੇ।
ਬੱਚੇ ਦੇ ਕਿੰਨਾ ਸਕਦੇ ਹੈ ਉਹ ਦੇਖੋ, ਅਸੀਂ ਫਾਇਰ ਕਰ ਚੱਲੇ
ਆ ਚੱਕਿਓ।
ਫਤਿਹ ਨੂੰ ਰਾਹ 'ਚ ਹੀ ਲਾ ਦਾਂ ਕਿਤੇ।
ਹਾਂਜੀ ਦਰਵਾਈ ਕੋ ਉੱਪਰ ਮਾਰ ਦੇਣਾ।
ਫਤਿਹ ਨੂੰ ਤਾਰ ਦਿੱਤੀ ਕਿਤੇ।
ਲਾਤਾ ਦੇਖੋ ਇਹਦੇ ਹੁਈ ਹੁਈ।
ਹੋਈ ਹੋਈ।
ਇਹਨਾਂ ਜੁਗਰ ਜੂੜਾ ਕਰਾ ਲਿਆ ਸਿਰ ਸਵੇਰੇ ਨੇ। ਚਲੋ ਯਾਰ। ਲੋ ਜੀ, ਆਪਾਂ ਘਰੋਂ ਚੱਲ ਪਏ ਤੇ ਆਹ ਦੇਖੋ ਰਸਤੇ 'ਚ ਭਾਜੀ ਵੰਡਣ ਵਾਲੇ ਜਾ ਰਹੇ ਨੇ ਹਨਾ। ਬੜਾ ਵਧੀਆ ਲੱਗਦੀਆਂ ਚੀਜ਼ਾਂ। ਹਾਂ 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 ਕਿੱਧਰ ਸੀ? ਆ ਸੀ। ਆਹ ਦੇਖੋ, ਇਹ ਪਿੰਡਾਂ ਦਾ ਮਾਹੌਲ ਹੈ ਜੀ ਆਪਣਿਆਂ ਦਾ
ਪਿੰਡਾਂ ਦਾ ਮਾਹੌਲ ਨਹੀਂ, ਪਿੰਡਾਂ ਸੱਭਿਆਚਾਰ ਹੈ।
ਸੱਭਿਆਚਾਰ। ਹਾਂ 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 ਚੋਰੀ ਚੋਰੀ ਵੀਡੀਓ ਬਣਾ ਲਈ ਇਹਨਾਂ ਦੀ। ਤੇ ਇੱਧਰ ਅੰਕਲ ਸਾਈਕਲ ਤੇ, ਤੇ ਫਤਿਹ ਸਿੰਘ ਗੰਨਾ ਦੀ ਰਾਖੀ ਬੈਠਾ। ਫਤਿਹ ਨੇ ਨਾ, ਫਤਿਹ ਨੇ ਸਾਰੀਆਂ ਗੰਨਾਂ ਨੂੰ ਪਿੱਛੇ ਰੱਖ ਰੱਖੀਆਂ ਤੇ ਉਧਰ ਹੀ ਮੂੰਹ ਕਰਕੇ ਬੈਠਾ ਫਤਿਹ ਵੀ ਗੰਨਾਂ ਨੂੰ ਵੇਖੀ ਜਾਂਦਾ। ਵੇਖ, ਬੱਚੇ ਨੂੰ ਇੰਨਾ ਚਾਅ ਹੁੰਦਾ ਨਾ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਨਾ। ਅਸੀਂ ਕਹਿ ਨੇ ਉਹਨਾਂ ਨੂੰ ਫੋਨ ਕਰਕੇ ਡੇਲੀ ਵੀ ਤੁਸੀਂ ਨਾ ਭੇਜਿਆ ਕਰੋ, ਨਾ ਭੇਜਿਆ ਕਰੋ, ਪਰ ਜਿਹੜੀ ਫਤਿਹ ਤੇ ਪਰਨੀਤ ਦੀ ਖੁਸ਼ੀ ਹੈ ਨਾ, ਉਹ ਮੈਂ ਕਹਿੰਦੀ ਕਿਤੇ ਵੇਖਣ ਹੀ ਵਾਲੀ ਹੁੰਦੀ। ਉਹਨਾਂ ਨੂੰ ਇੰਨਾ ਕੁ ਜ਼ਿਆਦਾ ਚਾਅ ਚੜ ਜਾਂਦਾ ਜਦੋਂ ਕੋਈ ਚੀਜ਼ ਆਉਂਦੀ ਵੀ ਇੰਨੇ ਖੁਸ਼ ਹੁੰਦੇ ਨੇ ਉਹ ਜਿੰਨਾ ਵੀ ਕਹਿ ਦੋ। ਤੇ ਅਸੀਂ ਕਈ ਵਾਰ ਕਹਿੰਦੇ ਵੀ ਕਿਉਂ ਪੈਸੇ ਖਰਾਬ ਕਰ ਰਹੇ ਤੁਸੀਂ ਇਹਨਾਂ ਚੀਜ਼ਾਂ ਤੇ, ਤੇ ਪਰ ਵਾਕਈ ਜਿਹੜੀ ਬੱਚੇ ਦੀ ਖੁਸ਼ੀ ਹੈ ਬੱਚੇ ਦੀ ਹੋਈ। ਉਹ ਦੇਖੋ ਫਤਿਹ ਕਿੱਦਾਂ ਕਦੇ ਕਿਤੇ ਰੱਖ ਰਿਹਾ, ਕਦੇ ਕਿਤੇ। ਤੇ ਇੰਨੀ ਕਾਹਲੀ ਕਾਹਲੀ ਵਿੱਚ ਨਾ ਮੇਰੇ ਨਾਲ ਤਿਆਰ ਹੋ ਗਏ, ਕਹਿੰਦੇ ਅਸੀਂ ਵੀ ਤੁਹਾਡੇ ਨਾਲ ਜਾਣਾ ਵੀ ਸਾਨੂੰ ਸੰਗਰੂਰ ਛੱਡ ਦਿਓ ਸੋਨੂ ਮੰਮਾ ਹੋਰਾਂ ਕੋਲ, ਅਸੀਂ ਗੰਨਾ ਦਿਖਾ ਕੇ ਆਉਣੀ ਉਹਨਾਂ ਨੂੰ। ਤੇ ਇਹ ਬੜੇ ਐਕਸਾਈਟਡ ਨੇ ਵਿਚਾਰੇ ਸੰਗਰੂਰ ਉਹਨਾਂ ਨੂੰ ਗੰਨਾ ਦਿਖਾਉਣ ਵਾਸਤੇ। ਤੇ ਬਸ ਆਪਾਂ ਸੁਨਾਮ ਪਹੁੰਚਣ ਵਾਲੇ ਆ। ਮੈਨੂੰ ਉਹਨਾਂ ਨੇ ਉਤਾਰ ਕੇ ਆਉਣਾ। ਮੈਨੂੰ ਆਉਣ ਦੀ ਟੈਨਸ਼ਨ ਪਈ ਕਿ ਮੈਂ ਬੱਸ ਤੇ ਕਿੱਦਾਂ ਵਾਪਸ ਆਉਣਾ। ਯਾਰ ਅਗਲਾ ਕਹਿ ਦਿੰਦਾ ਵੀ ਕੰਮ ਕਰਦੇ ਬੁਟੀਕ ਦਾ ਜੇ ਉਹ, ਪਰ ਬੜੀ ਸਿਰਦਰਦੀ, ਬੜੀ ਬੜੀ ਭਕਾਈ, ਬੜੀਆਂ ਟੈਨਸ਼ਨਾਂ ਨੇ। ਕਿਸੇ ਨੂੰ ਖੁਸ਼ ਕਰਨਾ, ਕਿਸੇ ਭੈਣ ਭਾਈ ਨੂੰ ਬੜਾ ਔਖਾ, ਕਿਉਂਕਿ ਨਿੱਕੀ ਨਿੱਕੀ ਚੀਜ਼ ਦਾ ਧਿਆਨ ਰੱਖਣਾ ਪੈਂਦਾ। ਕਿਸੇ ਦਾ ਕਲਰ ਥੋੜਾ ਬਹੁਤਾ ਲਾਈਟ ਨਾ ਹੋ ਜਾਏ, ਥੋੜਾ ਡਾਰਕ ਨਾ ਹੋ ਜਾਏ, ਬੜੀ ਟੈਨਸ਼ਨ ਰਹਿੰਦੀ। ਅੱਜ ਬੜਾ ਜ਼ਿਆਦਾ ਕੰਮ, ਬਹੁਤ ਜ਼ਿਆਦਾ ਕੰਮ ਹੈ। ਜਿੱਥੇ ਉੱਧਰ ਮੇਰਾ ਸਿਰ ਵੀ ਬੜਾ ਦਰਦ ਕਰਨ ਡਿਆ, ਸਿਰ ਟੈਨਸ਼ਨ 'ਚ ਹੀ ਦਰਦ ਕਰਨ ਡਿਆ।
ਹੌਲੀ।
ਆਪਾਂ ਕਿਉਂ ਜਹਾਜ਼ ਬਣਾ ਰੱਖਿਆ ਏ ਹੈ ਆਪਾਂ ਮੋੜ ਜ਼ਿਆਦਾ ਨਾ, ਫਿਰ ਤੁਸੀਂ ਧਿਆਨ ਨਾਲ ਚਲਾਓ ਨਾ।
ਮੋੜ ਜ਼ਿਆਦਾ ਨੇ।
ਪਾਪਾ ਨਹੀਂ,
ਹਾਂ
ਪਾਪਾ ਨਹੀਂ।
ਪਾਪਾ ਹੁਣ ਮੋੜੋ।
ਹਾਂ, ਇਹਨੂੰ ਸੋਚੋ ਜਿਹੜੇ ਦੰਦ ਕੱਢੋ ਜਿਹੜੇ ਹੈਗੇ ਚਾਰ ਇਹਦੇ। ਹੁਣ ਸੁੱਟੋ ਪਾਪਾ ਹੁਣ। ਆਹ ਦੇਖਿਆ, ਆਹ ਦੇਖੋ ਓਏ।
ਨਹੀਂ ਨਹੀਂ।
ਹੂੰ
ਲਹੂ ਟੁੱਟ ਗਈ ਗੰਨ।
ਗੰਨ ਕਿਤੇ ਖੇਡ ਪਈ ਟੁੱਟਣੀ।
ਇਹ ਬੋਟ ਕਰਨਾ ਹੈ।
ਹਾਂ, ਬੁਲਟ ਪ੍ਰੂਫ। ਮੈਂ ਸਰਚ ਸਰਚ ਗਗਨ ਕਰ ਲਈ।
ਮੰਮਾ,
ਚਲੋ ਬਾਜ਼ਾਰ ਤੋਂ ਵਾਪਸ ਆ ਗਏ ਸੀ, ਮੈਂ ਆ ਗਈ ਸੀ। ਗੋਲੀ ਵੱਜਣ ਲੱਗੀ, ਗੋਲੀ ਮਾਰ ਮੇਰੇ ਗੋਲੀ।
ਮੈਂ ਫਤਿਹ ਨੂੰ ਐ ਕਰਨ ਦੀ ਲੈ ਮਾਰ। ਆਈ
ਸਾਡੇ ਘਰ ਤੇ ਕੱਪੜੇ ਹੀ ਕੱਪੜੇ ਹੋਏ ਪਏ, ਜਿਹੜਾ ਕਿਹੜਾ ਕਮਰਾ ਵੇਲੋ ਕੱਪੜੇ ਹੀ ਕੱਪੜੇ, ਕੱਪੜੋ ਕੱਪੜੀ।
ਆਇਸ਼ਾ ਕਿਉਂ?
ਪਤਾ ਨਾ ਮੇਰੇ ਨਾਲ ਮਾਰੀ ਹੁਣ।
ਕੱਪੜਿਆਂ ਦਾ ਸ਼ੋਰੂਮ ਹੈ।
ਤੇ ਮੈਂ ਜਿਹੜਾ ਉਹ ਮੰਗਾਇਆ ਸੀ, ਕੀ ਸੀ ਗਗਨ? ਕਲਾਜਨ, ਕਲਾਜਨ ਕੀ?
ਇੱਧਰ ਆ ਜਾਓ, ਇੱਧਰ ਆ ਜਾਓ।
ਹਾਂ,
ਤੇ ਉਹ ਮੈਂ ਹੁਣ ਪੀ ਕੇ ਦੇਖਣ ਲੱਗੀ ਉਹਦਾ ਟੇਸਟ ਕਿਵੇਂ ਦਾ, ਜਿਹੜਾ ਮੈਂ ਸੀਪ।
ਹੁਣ ਬਾ ਹੁਣ ਦੋ ਮਿੰਟਾਂ 'ਚ ਫਰਕ ਵੇਖੀ, ਹੁਣ ਗਲੋ ਆਏਗਾ ਮਨਜੋਤ।
ਪਹਿਲਾਂ ਥੋੜਾ ਜਿਹਾ ਮੈਂ ਪਹਿਲਾਂ ਥੋੜਾ ਜਿਹਾ ਮੈਂ
ਯਾਰ ਆਹ ਖੁੱਲਣਾ ਚਾਹੀਦਾ, ਖੁੱਲਦਾ ਹੀ ਉੱਤੋਂ ਮੈਂ ਕਿਹਾ
ਮੈਂ ਮੈਂ
ਜਾ ਹੋ ਜਾ
ਪਤਾ ਬੱਚਿਆਂ ਵਾਸਤੇ ਥੋੜੀ ਹੈ ਇਹ।
ਆਹ ਛੋਟੇ ਬੱਚਾ ਸੀ।
ਸਾਡੇ ਘਰ ਤਾਂ ਹਰੇਕ ਨਾਲ ਐਕਸਪੈਰੀਮੈਂਟ ਕਰਨਾ ਹੁੰਦਾ।
ਕੀ ਹੈ ਇਹ ਪਾਣੀ ਦਾ?
ਕਿਆ ਯਾਰ।
ਬਸ ਕੀ ਹੈ, ਘੈਂਟ ਜਿਹਾ ਪਾਣੀ, ਹੋਰ ਕੀ ਹੈ। ਤੇ ਲੋ ਟਾਈਮ ਹੋ ਗਿਆ ਸ਼ਾਮ ਦੇ ਸਵਾ ਸੱਤ ਹੋ ਗਿਆ ਤੇ ਹੁਣ ਸਾਡੀ ਸਲਾਹ ਬਣੀ ਆ ਟਾਈਮ ਤੇ ਕਿ ਕੜੀ ਬਣਾਓ।
ਕਈ ਚੁੱਪ ਕਰਕੇ ਬਣਾਉਂਦੇ ਪਈ ਜਿਹੜੇ।
ਹੁਣ ਮੈਂ ਕੜੀ ਬਣਾਉਣ ਲੱਗੀ ਆ।
ਤੇ ਅੱਜ ਫਾਈਨਲੀ ਗਨ ਟੂ
ਹੂੰ ਉਹ ਤਾਂ ਦਿਖਾਤੀ ਵਲੌਗ 'ਚ।
ਦਿਖਾਤੀ। ਅੱਛਾ ਨਾ ਦਿਖਾਤੀ ਸੀ। ਫਤਿਹ ਹਟ ਜਾ ਯਾਰ, ਇੱਕ ਤਾਂ ਨਹੀਂ ਹਟਦਾ ਹੈਗਾ।
ਪਤਾ ਜੇ ਮੇਰੇ ਵੱਜ ਗਿਆ ਨਾ ਤਾਂ ਤੂੰ ਚਿੱਤ ਨੂੰ ਸੋਚ ਲਈ, ਠੀਕ ਹੈ ਨਾ?
ਜਮੀ ਮੂੰਹ ਤੇ ਨਿਸ਼ਾਨਾ ਲਾਉਂਦਾ, ਮੂੰਹ ਤੇ ਮਾਰਾਂ ਬਸ ਮੈਂ ਤਾਂ।
ਹਾਂ, ਮੇਰਾ ਪੁੱਤ ਸ਼ਰਮ ਆਉਣ ਲੱਗਿਆ ਹੈ। ਮੈਨੂੰ ਪਾਣੀ ਦੋ ਯਾਰ।
ਤੇ ਇਹ ਜਿਹੜਾ ਮੈਂ ਪੀ ਰਹੀ ਹਾਂ ਕੋਲਾਜਨ, ਤੁਹਾਨੂੰ ਕੱਲ ਵੀ ਮੈਂ ਦਿਖਾਇਆ ਸੀ ਨਾ ਵੀਡੀਓ ਦੇ ਵਿੱਚ ਵੀ ਮੈਂ Amazon ਤੋਂ ਆਰਡਰ ਕੀਤਾ ਸੀ।
ਮੈਂ ਫੁੱਲੀ
ਤੇ ਜਿਹੜੀ ਪੈਕਿੰਗ ਹੈਗੀ, ਇਹ ਆਈ ਆਪਣੀ ਪੈਕਿੰਗ ਚਾਰ ਸੌ ਕੁਛ ਰੁਪਏ ਦੀ। ਤੇ ਵੈਸੇ ਤੋਂ ਵੱਡੀ ਪੈਕਿੰਗ ਵੀ ਆਉਂਦੀ, ਉਹ ਅੱਠ ਸੌ ਰੁਪਏ ਦੀ, ਉਸ ਤੋਂ ਵੱਡੀ ਲੈਣੀ ਆਪਾਂ ਨੇ ਸੋਲਾਂ ਸੌ ਰੁਪਏ ਦੀ ਹੈ। ਤੇ ਮੈਂ ਤਾਂ ਮੰਗਵਾਇਆ ਕਿ ਇੱਕ ਤਾਂ ਕਹਿੰਦੇ ਕਿ ਜਿਵੇਂ ਆਪਣੀ ਸਕਿਨ ਜਿਵੇਂ ਲੂਜ਼ ਹੋ ਜਾਂਦੀ ਤੀਹ ਤੋਂ ਬਾਅਦ ਹਨਾ, ਤੀਹ ਪਲੱਸ ਤੋਂ ਆਪਣੀ ਏਜ ਹੋ ਜਾਂਦੀ ਤਾਂ ਸਕਿਨ ਲੂਜ਼ ਹੋ ਜਾਂਦੀ, ਸਕਿਨ ਟਾਈਟਨਿੰਗ ਵਾਸਤੇ ਆ। ਔਰ ਜਿਵੇਂ ਆਪਣੇ ਫੇਸ ਤੇ ਪਿਗਮੈਂਟੇਸ਼ਨ ਹੋ ਜਾਂਦੀ ਹੈ ਹਨਾ, ਤੇ ਉਹਨਾਂ ਚੀਜ਼ਾਂ ਵਾਸਤੇ, ਪਿਗਮੈਂਟੇਸ਼ਨ ਨੂੰ ਸੈੱਟ ਕਰਨ ਵਾਸਤੇ ਆ ਹਨਾ। ਤੇ ਇਹ ਇਹਨਾਂ ਚੀਜ਼ਾਂ ਵਾਸਤੇ। ਬਾਕੀ ਤੁਸੀਂ YouTube ਤੋਂ ਤੁਹਾਨੂੰ ਦੱਸਿਆ ਕਿ ਸਰਚ ਕਰ ਲਿਓ, ਮੈਨੂੰ ਵੀ ਕੋਈ ਖਾਸ ਇਹਦੇ ਬਾਰੇ ਨੌਲੇਜ ਨਹੀਂ ਹੈਗੀ, ਬਟ ਮੈਂ ਮੰਗਵਾ ਲਿਆ।
ਉਧਰ ਦੇਖੋ
ਤੇ ਬਾਕੀ ਆਪਣੇ ਫੇਸ ਨੂੰ, ਆਪਣੀ ਸਕਿਨ ਨੂੰ ਹਾਈਡਰੇਟ ਰੱਖਦਾ ਇਹ, ਕਿਉਂਕਿ ਪਾਣੀ ਹੋ ਗਿਆ, ਪਾਣੀ 'ਚ ਪਾ ਕੇ ਆਪਾਂ ਨੇ ਪੀਣਾ। ਤੇ ਬਸ ਇੱਕ ਇਹ ਹੈ ਕਿ ਪਾਣੀ ਨੂੰ ਪੀਣ ਦਾ ਜ਼ਰੀਆ ਮੈਨੂੰ ਲੱਗਦਾ ਕਿ ਪਾਣੀ 'ਚ ਐਡ ਕਰੋ, ਇੱਕ ਕੱਪ, ਇੱਕ ਚਮਚਾ ਚਮਚਾ ਇਹਦੇ ਵਿੱਚ ਹੈਗਾ ਏ। ਤੁਸੀਂ ਦੇਖ ਸਕਦੇ ਹੋ ਉਹਦੇ ਉੱਪਰ ਸਾਰਾ ਕੁਝ ਲਿਖਿਆ ਹੋਇਆ ਸਕਿਨ ਦੇ ਅਕੋਰਡਿੰਗ ਕੀ ਕੀ ਹੈਗਾ।
ਰੇਡਿੰਗ।
ਵੈਸੇ ਐਕਟਿੰਗ ਕਰ ਰਿਹਾ ਆਪਣੇ ਟੱਪ ਨੂੰ।
ਗੀ ਲਾਉਣ ਸੀ।
ਹੂੰ ਹੂੰ ਏ ਬੀ ਸੀ ਕਾਹਨੂੰ ਆਉਂਦੀ ਮੈਨੂੰ?
ਏ ਬੀ ਸੀ ਆਉਂਦੀ ਆ? ਏ ਬੀ ਸੀ ਆਉਂਦੀ ਆ? ਆਹੋ।
ਏ ਬੀ ਸੀ ਆਉਂਦੀ ਮੈਨੂੰ, ਸਿੱਧਾ A ਤੋਂ Z ਹੀ ਆਉਂਦਾ ਸਿੱਧਾ।
ਮੇਰੀ ਹੁਣ ਗੱਲ ਸੁਣ ਕੰਨ ਖੋਲ ਕੇ, ਭਾਜੀ ਨੂੰ ਲੱਗੀ ਭੁੱਖ।
ਜਦੋਂ ਸਾਨੂੰ ਭੁੱਖ ਲੱਗੀ, ਸਾਡੀ ਕੋਈ ਗੱਲ ਸੀਰੀਅਸ ਲੈਂਦਾ।
ਹਾਂ।
ਸਹੀ ਗੱਲ ਹੈ ਮਾਸੀ।
ਨਹੀਂ ਪੁੱਤ, ਕਿਸੇ ਨੂੰ ਭੁੱਖਾ ਨਹੀਂ ਰੱਖਣਾ ਚਾਹੀਦਾ ਏਦਾਂ।
ਹੂੰ ਹੂੰ
ਮੈਂ ਪੰਜਾਹ ਪਰਸੈਂਟ ਕੰਮ ਤੇ ਨਿਬੇੜਤਾ ਏ।
ਲੈ ਆਪਣਾ ਮੈਨੂੰ ਕੁੱਕਰ ਦੇ ਦੇ ਆਪਣਾ।
ਤੂੰ ਇੱਕ ਪਾਸੇ ਕੜੀ ਧਰ, ਮੈਂ ਇੱਕ ਪਾਸੇ ਉਹ ਤਰਾਂ ਪਕੌੜੇ ਧਰਾਂ।
ਫ- ਫਤਿਹ ਆਪ ਫਾਈਟ ਕਰਦੇ ਆ।
ਉਹ ਹੱਥ
ਇੱਕ ਫੈਰ ਤੂੰ ਕੱਢ, ਇੱਕ ਮੈਂ ਕੱਢਦਾ।
ਮੇਰਾ ਬੜਾ ਜੀ ਕਰ ਠੀਕ ਹੈ,
ਮਾਰ।
ਉਹ ਉਧਰ ਪੜਿਆ ਜਿਹਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ।
ਮੂੰਹ ਤੇ ਨਹੀਂ, ਮੂੰਹ ਤੇ ਨਹੀਂ।
ਤੇਰੇ ਬੰਦੇ ਰੱਬ ਨਾਲ ਮੈਂ ਬੰਦੇ ਤਾਰੇ ਬੰਦੇ ਆ ਤੇਰੇ ਕੋਲ ਬੰਦੇ।
ਵੱਡੀ ਫਤਿਹ, ਬਣਾ ਕੈਮਰਾ ਇੱਕ ਮਿੰਟ। ਤੇ ਇੱਕ ਨਾ ਸਾਰੇ ਭੈਣਾਂ ਨੂੰ ਮੇਰੀਆਂ ਨੂੰ ਬੇਨਤੀ, ਜਿਹਨੂੰ ਮਾਣੀ ਬਣਾਉਣੀ ਆਉਂਦੀ ਜ਼ਰੂਰ ਦੱਸਿਓ। ਸਾਡੇ ਦਾਦੀ ਜੀ ਬਣਾਉਂਦੇ ਹਨ ਤੇ ਹੁਣ ਸਾਨੂੰ ਬਣਾਉਣੀ ਨਹੀਂ ਆਉਂਦੀ, ਬਹੁਤ ਟਾਈਮ ਹੋ ਗਿਆ ਅਸੀਂ ਕਦੀ ਬਣਾਈ ਨਹੀਂ। ਤੇ ਜੇ ਕਿਸੇ ਭੈਣ ਭਰਾ ਨੂੰ ਮਾਣੀ ਬਣਾਉਣੀ ਆਉਂਦੀ ਏ ਤਾਂ ਪਲੀਜ਼ ਮੈਨੂੰ ਇੰਸਟਾਗ੍ਰਾਮ ਤੇ ਵੌਇਸ ਮੈਸੇਜ ਭੇਜ ਦਿਓ ਵੀ ਕਿੱਦਾਂ ਬਣਦੀ ਏ, ਠੀਕ ਹੈ ਜੀ?
You You YouTube ਤੋਂ ਦੇਖ ਲਾਂਗੇ।
YouTube ਤੋਂ ਦੇਖ ਲਾਂਗੇ। ਹਾਂ, ਇਹ ਚੀਜ਼ ਤਾਂ ਹੈਗੀ ਵਾਕਈ।
ਤੇ
ਮੈਂ ਕੜੀ ਨੂੰ ਤੜਕਾ ਲਾਵਾਂ ਫਟਾਫਟ। ਗੜੀ ਮੈਨੂੰ ਇੰਗਰੀਡੀਐਂਟਸ ਦੇ।
ਇੱਧਰ ਆ।
ਹੁਣ ਪਰੇ ਹੋ ਜਾ, ਵੱਡਾ ਵਲੌਗਰ ਆਉਣ ਲੱਗਾ। ਇੰਗਰੀਡੀਐਂਟਸ ਦੇ, ਇੰਗਰੀਡੀਐਂਟਸ। ਇੰਗਰੀਡੀਐਂਟਸ ਪਲੇਟ 'ਚ ਪਏ ਗਾਂ। ਇੰਗਰੀਡੀਐਂਟਸ।
ਫਤਿਹ, ਫਤਿਹ, ਇਹ ਤਾਂ ਫਿਰ ਤੇਰੀ ਚੀਟਿੰਗ ਹੈ ਨਾ, ਹੱਥਾਂ ਨਾਲ ਹੀ ਤੂੰ ਕਰੀ ਜਾਂਦਾ।
ਮੈਂ ਮੈਂ ਕਰਕੇ ਦੇਖ ਰਿਹਾ ਸੈੱਟ ਹੈ ਕਿ ਨਹੀਂ ਹੈਗਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਇਹ ਦੇਖੋ
ਲਓ ਦੇਖੀਏ ਫਿਰ ਤੇਰਾ ਨਿਸ਼ਾਨਾ।
ਇੰਗਰੀਡੀਐਂਟਸ ਇਹੀ ਨੇ।
ਯਾਰ, ਲੋਡ ਨਹੀਂ ਹੈ।
ਮਾਰ ਲੇਗਾ ਅੱਜ?
ਲਸਣ ਮਾੜਾ ਜਿਹਾ ਮਿੱਧ ਕੇ ਪਾਲਾ।
ਲੈ ਮਾਰ ਫਿਰ।
ਮੰਮੀ ਵਾਂਗ ਕਿੱਦਾਂ ਪਾਵਾਂ ਲਸਣ?
ਜਾ ਯਾਰ, ਜਾ ਫਤਿਹ।
ਗੋਲੀ ਇੱਥੇ ਹੀ ਰਹਿ ਗਈ।
ਹਾਂ, ਹੁਣ ਕਰ।
ਚੱਲ ਪਰਨੀਤ, ਬਸ ਕਰ, ਇਹ ਵੈਸੇ ਵੀ ਤੇਰੀ ਮੰਮੀ ਨੇ ਕਰ ਦੇਣਾ ਜਦੋਂ ਬਣਾ।
ਜਾ ਯਾਰ।
ਦੇਖੋ, ਮੈਂ ਇਹਨਾਂ ਨੂੰ ਕਿਹਾ ਵੀ ਲੰਗਰ ਖਾ ਲੈ।
ਗਾਇਸ, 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 ਨੀਤ ਹੋਰ ਕੁਲ ਦੇ ਬਾਬਾ ਅੰਦਰ ਲੈਣੀ ਪਪੀਆਂ ਛਪੀਆਂ ਹੈ।
ਹਾਂਜੀ ਗਾਇਸ। ਨੀਂਦ ਬਾਬਾ ਨੇ ਗਾਇਸ ਪੱਪੀਆਂ ਛਪੀਆਂ। ਇਹ ਕੀ ਹੁੰਦਾ ਫਤਿਹ? ਇਹ ਕੀ ਹੁੰਦਾ? ਤੇ ਸਾਡਾ ਸਾਰਾ ਟੋਲਾ ਖਾ ਕੇ ਕੜੀ ਚੌਲ ਤੇ ਹੁਣ ਦਿਆ ਗੇੜੇ ਲਾਉਣ ਪਈਆਂ ਵਾਂਗੂ ਕੜੀ ਚੌਲ ਖਾ ਕੇ।
ਪਪੀਆਂ ਛਪੀਆਂ ਛਪੀਆਂ।
ਹੁਣ ਕੜੀ ਚੌਲ ਦਾ ਰੇਲ ਬਣਾ ਰੱਖੀ ਕੜੀ ਚੌਲ ਦੀ ਇਹਨਾਂ ਨੇ।
ਬਈ ਇਹ ਨਹੀਂ ਕਹਿਣਾ, ਬਈ ਇਹ ਨਹੀਂ ਕਹਿਣਾ।
ਓਕੇ। ਤੇ ਕੱਲ ਵਾਲੀ ਵੀਡੀਓ ਤੇ ਨਾ ਇੱਕ ਕਮੈਂਟ ਆਇਆ ਸੀ, ਤੇ ਸੌਰੀ ਮੈਨੂੰ ਨਾਮ ਉਹਨਾਂ ਦਾ ਨਹੀਂ ਯਾਦ ਹੈਗਾ, ਤੇ ਉਹ ਕਹਿ ਰਹੇ ਸੀ ਵੀ ਤੁਸੀਂ ਜਿੱਥੇ ਵੀ ਜਾਂਦੇ ਹੋ ਇਕੱਲੇ ਤੁਰ ਜਾਂਦੇ ਹੋ ਤੇ ਗਗਨ ਤੇ ਫਤਿਹ ਨੂੰ ਨਾਲ ਨ- ਕਿਉਂ ਨਹੀਂ ਲੈ ਕੇ ਜਾਂਦੇ ਹੈਗੇ।
Apple, apple, apple.
ਤੇ ਪਹਿਲੀ ਗੱਲ ਤੁਹਾਨੂੰ ਪਤਾ ਸੀ ਫਤਿਹ ਦੇ ਦੰਦ ਟੁੱਟੇ ਨੇ, ਫਤਿਹ ਚੰਗੀ ਤਰ੍ਹਾਂ ਖਾ ਨਹੀਂ ਸਕਦਾ, ਹਨਾ ਫਤਿਹ ਖਾਣਾ।
ਮੈਂ ਤਾਂ ਖਾਣਾ।
ਤੇ ਤੁਹਾਨੂੰ ਪਤਾ ਜੀ ਗਗਨ, ਜੇ ਤੁਸੀਂ ਸਾਡੇ ਸਾਰੇ ਵਲੌਗ ਦੇਖਦੇ ਹੋ ਤਾਂ ਤੁਹਾਨੂੰ ਪਤਾ ਹੀ ਹੈ ਨਾ ਵੀ ਗਗਨ ਤੁਹਾਨੂੰ ਪਤਾ ਜੌਬ ਕਰਦੀ, ਸਕੂਲ ਜਾਂਦੀ, ਜੌਬ ਗਗਨ ਨੂੰ ਮਿਲੀ ਹੋਈ ਹੈ। ਤੇ ਗਗਨ ਨੂੰ ਛੁੱਟੀ ਜਿਹੜੀ ਬੜੀ ਮੁਸ਼ਕਲ ਨਾਲ ਮਿਲਦੀ। ਗਗਨ ਨੂੰ ਸੈਚਰਡੇ ਦੀ ਛੁੱਟੀ ਹੁੰਦੀ ਵਾ, ਸੌਰੀ ਸੰਡੇ ਦੀ ਛੁੱਟੀ ਹੁੰਦੀ ਹੈ। ਤੇ ਤੁਹਾਨੂੰ ਪਤਾ ਛੁੱਟੀ ਜਿਹੜਾ ਡਿਊਟੀ ਵਾਲਾ ਬੰਦਾ ਉਹ ਕਿਤੇ ਨਹੀਂ ਜਾ ਸਕਦਾ ਹਨਾ।
ਆ ਦੇਖੋ guys, apple,
ਆ ਦੇਖੋ ਗਾਇਸ, ਹੁਣ
ਐਪ
apple, red, red apple, very, very see apple.
red red apple apple very simple apple apple very very see tasty tasty see apple.
ਦੇਖੋ,
Banana, banana, yellow,
Banana banana
ਲਓ ਜੀ,
yellow banana, very,
banana very
banana ਨਾ ਬੈਨਨਾ,
very see banana.
very very see ਮੌਸਮੀ
Mosambi, mosambi, green, green, mosambi, very, very see mosambi.
tasty ਮੌਸਮੀ
ਇਹ ਕਿਉਂ ਰਿਹਾ?
Sabota, sabota, yellow, yellow, sabota, very, very see
ਸੋਬਟਾ ਸੋਬਟਾ
ਕਿੰਨਾ ਸੋਹਣਾ ਕਰਦਾ ਨੀ ਆ ਦੰਦ ਬੜਾ ਜਿਹਾ ਹੈ, ਦੰਦ ਬੜਾ ਫਤਿਹ।
sabota. Manda, manda, green, grey, grey, manda, very, very see manda.
Malta very green green ਸੀਤਾ Malta very tasty ਸੀਲਟਾ ਮਾਲਟਾ
ਮਾਂਡਾ ਮਾਂਡਾ ਕੇ ਮਾਲਟਾ
ਮਾਂਡਾ ਇੱਕ ਹੁੰਦੀ ਹੈ ਚੀਜ਼ ਖਾਣ ਵਾਲੀ, ਉਹ ਏਦਾਂ ਸ਼ੇਪ ਦੀ ਹੁੰਦੀ ਹੈ, ਏਦਾਂ ਗੋਲ ਏਦਾਂ ਦੀ।
ਕੀ ਹੁੰਦੀ ਹੈ? ਅੱਛਾ
ਮਾਲਟਾ ਜਿਹੜਾ ਖਾਂਦੇ ਹੁੰਦੇ
ਅੱਛਾ ਜੀ, ਲੋ ਮੈਂ ਤਾਂ ਥੱਕ ਗਈ, ਮੈਂ ਸੈ ਬਹਿ ਜਾ ਘੜੀ। ਤੇ ਤੁਹਾਨੂੰ ਦੱਸਤਾ ਜੀ, ਗਗਨ ਡਿਊਟੀ ਜਾਣ ਕਰਕੇ ਗਗਨ ਨੂੰ ਛੁੱਟੀ ਜਿਹੜੀ ਨਹੀਂ ਮਿਲਦੀ। ਗਗਨ ਨੂੰ ਹੁੰਦੀ ਸੰਡੇ ਦੀ ਛੁੱਟੀ, ਤੇ ਇਸ ਕਰਕੇ ਗਗਨ ਨੂੰ ਆਪਾਂ ਨਹੀਂ ਲੈ ਕੇ ਜਾਂਦੇ।
ਗਾਇਸ, ਆ ਦੇਖੋ, ਮੈਂ ਗਾਇਸ ਮੇਰੀ ਗੰਦੀ ਮੰਮਾ ਆ ਦੇਖ।
ਆਹ ਦੇਖੋ ਗਾਇਸ, ਕਿਸੇ ਲੈ ਲਈ ਫਤਿਹ ਦੀ
ਪ- ਪੱਪੀਆਂ ਛੱਪੀਆਂ
ਵੀ ਛੱਪੀਆਂ। ਤੇ ਗਗਨ ਵੀ ਵੈਸੇ ਬੜੀ ਦੁਖੀ।
ਕਿੱਦਾਂ ਬੋਲਦੇ ਆ ਲੋਕ, ਪੱਪੀਆਂ ਛੱਪੀਆਂ ਕਰੀ ਪੱਪੀਆਂ।
ਗਗਨ ਕਹਿੰਦੀ ਤੁਸੀਂ ਜਿੱਥੇ ਜਾਂਦੇ ਇਕੱਲੇ ਤੁਰ ਜਾਂਦੇ ਹੋ ਤੇ ਮੈਨੂੰ ਨਾਲ ਨਹੀਂ ਲੈ ਕੇ ਜਾਂਦੇ, ਤੇ ਕੀ ਕਰੀ? ਜਾਂ ਗਗਨ ਨੂੰ ਕਿਹਾ ਵੀ ਨੌਕਰੀ ਛੱਡ ਦੇ, ਜਦੋਂ ਸਾਡੇ ਨਾਲ ਘੁੰਮ ਲਾ, ਤੇ ਜਾਂ ਫਿਰ ਨੌਕਰੀ ਕੰਮ ਨੌਕਰੀ ਕਰ ਲੈ, ਇੱਕੋ ਕੰਮ ਹੀ ਹੋ ਸਕਦਾ ਏ। ਤੇ ਬਾਕੀ ਇਦਾਂ ਦੀ ਕੋਈ ਗੱਲ ਨਹੀਂ ਜੀ, ਸਾਡੇ ਘਰ ਦੇ ਵਿੱਚ ਸਾਰਾ ਜਿਹੜਾ ਸਾਡਾ ਪਰਿਵਾਰ ਹੈ ਬੜਾ ਹੀ ਸਮਝਦਾਰ ਹੈ, ਸੂਝਵਾਨ ਹੈ।
ਅਵਤਾਰ ਦਮ।
ਤੇ ਗਗਨ ਨੂੰ ਵੀ ਪਤਾ ਹੈ ਕਿ ਸਾਡੀ ਵੀ ਮਜਬੂਰੀ ਹੁੰਦੀ, ਜਿੱਥੇ ਜਾਣਾ ਹੁੰਦਾ ਕੋਈ ਤੁਹਾਨੂੰ ਪਤਾ ਇਦਾਂ ਤਾਂ ਜਾਇਆ ਨਹੀਂ ਜਾਂਦਾ ਹੈਗਾ ਬਿਨਾਂ ਕੰਮ ਤੋਂ ਕਿਤੇ ਵੀ, ਹਨਾ। ਤੇ ਫਿਰ ਸਾਨੂੰ ਜਾਣਾ ਪੈਂਦਾ ਜੀ, ਘਰਾਂ ਦੇ ਕੰਮ ਇਹੋ ਜਿਹੇ ਹੁੰਦੇ ਨੇ। ਹੁਣ ਸਵੇਰੇ ਵੀ ਅਸੀਂ ਜਾਣਾ ਲੁਧਿਆਣੇ, ਜਿਹਨਾਂ ਤੁਹਾਡੇ ਕੋਲ ਵਲੌਗ ਆਉਣਾ ਸ਼ਾਇਦ ਉਹਨਾਂ ਨੂੰ ਅਸੀਂ ਸ਼ਾਇਦ ਲੁਧਿਆਣੇ ਤੋਂ ਹੋ ਕੇ ਆ ਜਾਈਏ। ਜੇ ਤਾਂ ਸਵੇਰੇ ਦਸ ਵਜੇ ਆਇਆ ਤਾਂ ਉਸ ਟਾਈਮ ਆਪਾਂ ਲੁਧਿਆਣੇ ਹੋਵਾਂਗੇ, ਜੇ ਸ਼ਾਮ ਨੂੰ ਆਇਆ ਤਾਂ ਫਿਰ ਉਹਨਾਂ ਨੂੰ ਅਸੀਂ ਵਾਪਸ ਆਏਗੇ ਆ ਜਾਏ ਆ ਜਾਂਗੇ, ਹਨਾ, ਆਏਗੇ ਹੋ ਜਾਂਗੇ।
ਆਏਗੇ ਹੋ ਜਾਂਗੇ।
ਤੇ ਚਲੋ ਜੀ, ਸਾਰਾ ਸਾਡਾ ਜਿਹੜਾ ਬਾਸੀ ਫੈਮਿਲੀ ਦਾ ਟੋਲਾ ਸਾਡਾ ਸਾਰਾ ਸੈਰ ਕਰਨ ਦਾ, ਤੇ ਮੈਂ ਵੀ ਹੁਣ ਸੈਰ ਕਰਾਂ। ਤੇ ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ। ਤੁਹਾਨੂੰ ਕੀ ਟਾਈਮ ਹੋ ਗਿਆ
ਸਾਢੇ ਨੌ।
ਹੈ? ਲੋ ਸਾਢੇ ਨੌ ਹੋ ਗਏ। ਤਾਂ ਅੱਜ ਆਪਾਂ ਨਾ ਆਪਣੀ ਗੱਡੀ ਵੀ ਵਾਸ਼ ਕਰਵਾ ਲਿਆਂਦੀ ਏ।
ਸਵੇਰੇ ਲੁਧਿਆਣੇ ਜਾਣਾ।
ਸਿਰ ਲੁਧਿਆਣੇ ਜਾਣਾ ਵਿਚਾਰੇ ਨੇ, ਲੁਧਿਆਣੇ ਜਾਣਾ। ਇੱਕ ਲੁਧਿਆਣਾ ਕੌਣ ਕਹਿੰਦਾ ਤੁਹਾਨੂੰ?
ਲੁਧਿਆਣਾ, ਲੁਧਿਆਣਾ।
ਲੁਧਿਆਣਾ,
ਇੱਕ ਅੱਧੇ ਸੁਣਿਆ ਸੀ ਮੂੰਹੋਂ, ਪਤਾ ਨਹੀਂ ਕਿਤੇ ਉਹ ਕਹਿੰਦਾ ਸੀ ਲੁਧਿਆਣੇ, ਲੁਧਿਆਣੇ ਜਾਣਾ।
ਹਾਂ ਉਹ ਲੁਧਿਆਣਾ ਕਹਿੰਦੇ ਸੀ। ਗਗਨ ਕਰ ਲੈ ਸੈਰ, ਫੋਨ ਛੱਡ ਦੇ। ਤੇ ਤੇ ਫਤਿਹ ਦੇ ਸਾਈਕਲ ਦੀ ਲੱਥ ਗਈ ਚੈਨ ਹੈ ਫਤਿਹ।
ਚੱਲ ਜੋਤੀ ਨੂੰ ਪੁੱਛ ਕੇ ਦੇਖੀ ਕੀ ਕਹਿੰਦੀ।
ਮੰਮੀ ਦਾ ਆਇਆ ਹੋਇਆ ਫੋਨ, ਮੰਮੀ ਆਪਦੀ ਰਾਮ ਕਹਾਣੀ ਛੇੜ ਕੇ ਬੈਠੇ ਨੇ। ਤੇ ਫਤਿਹ ਦਾ ਅੱਜ ਗਾਣਾ ਸੁਣੋ, ਫਤਿਹ ਬਹੁਤ ਸੋਹਣਾ ਗਾਣਾ ਗਾ ਰਿਹਾ ਸੀ। ਚਲੋ ਫਤਿਹ ਅੱਗੇ ਆ ਜਾਓ। ਚਲੋ ਵਧੀਆ ਆਵਾਜ਼ ਸੋਹਣੀ ਚ ਗਾਇਓ ਜਿਵੇਂ ਗਾਉਂਦੇ ਹੋ,
ਸਬਜੀ ਉਹ ਥੋੜੀ ਜਿਹੀ ਉਹਨੂੰ ਫੁੱਫੜ ਨੂੰ ਹਿਲਾਓ, ਬਾਹਰ ਰੱਖ ਦੋ ਮਰਜੀ, ਛੇਤੀ ਠੰਡੀ ਹੋ ਜਾਊ।
ਉਹ ਜੱਟ ਦਿੱਲੀ ਉਮਰ ਸੜੀ ਆਇਆ ਨੀ ਸੁਣ ਜੱਟੀਏ।
ਜਿਵੇਂ ਪਹਿਲਾਂ ਗਾ ਰਹੇ ਸਾਈਕਲ ਤੋਂ ਉਵੇਂ ਗਾਓ।
ਚਲੋ।
ਏਦਾਂ ਏਦਾਂ ਖੜ ਕੇ ਖੜ ਕੇ ਇੱਥੇ ਹੀ।
ਜੱਟ ਦਿੱਲੀ ਉਮਰ ਸੜੀ ਆਇਆ ਨੀ ਹੁਣ ਜੱਟੀਏ।
ਤੇ ਉੱਥੇ ਤਾਂ ਦੋ ਮਿੰਟ ਲੱਗੇ ਖਾਣੇ 'ਚ।
ਨਹੀਂ ਪਹਿਲਾਂ ਗਾ ਕਰਕੇ।
ਉਹ ਜੱਟ ਦਿੱਲੀ ਉਮਰ ਸੜੀ ਆਇਆ ਨੀ ਸੁਣ ਜੱਟੀਏ, ਜਰਮਨੀਆਂ ਮਾਰਨੇ ਪਰੇ ਮਾਰਿਆ ਹੁਣ ਜੱਟੀਏ।
ਹਾਂ, ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ।
ਵਾਹ ਵਾਹ।
ਸਾਗਰ ਦੀ ਰੋਟੀ ਲਈ ਇੰਡੀਕਾ ਚਲਾ ਦਿੱਤੀ ਉਹਨੂੰ।
ਸਾਗਰ ਦੀ ਵੋਟੀ ਦੁੱਧ ਲੈਣ ਚੱਲੀ ਵਾ।
ਹੈਂ, ਬੱਲੂ ਦੀ ਵੋਟੀ ਚਲੀ ਦੁੱਧ ਲੈਣ।
ਸਾਗਰ ਦੀ ਵੋਟੀ ਦੁੱਧ ਲੈਣ ਚੱਲੀ।
ਬੱਲੂ ਦੀ ਵੋਟੀ ਲੈਂਦੀ ਇੰਡੀਕਾ ਚਲਾ।
ਬੱਲੂ ਦੀ ਵੋਟੀ ਲੈਂਦੀ ਸਕੂਟੀ ਚਲਾ।
ਇਵੇਂ ਜੇਠ ਕੋਈ ਮੇਰੀ ਮਜਬੂਰੀ ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਕੁਲਵਿੰਦਰ ਦੀ ਵੋਟੀ ਦੇ ਦੀ ਇੰਡੀਕਾ ਚਕਾ। ਆਓ ਮੰਮਾ, ਦੇਖ ਲਓ।
ਚੱਲ ਗਗਨ। ਹਾਂ ਲੈ ਟੋਚਨ ਲਾਓ ਬਈ, ਟੋਚਨ ਮਾਂ ਪੁੱਤ ਦੇਖੋ।
ਮੰਮਾ, ਆ ਜਾਓ, ਟੋਚਨ ਦਾ ਵਾਲੋ।
ਪਤਾ ਪਿੱਛੇ ਹੋ ਜਾ।
ਚੱਲ ਗਗਨ ਚਲਾ ਚਲਾ।
ਨਹੀਂ, ਮੈਂ ਹੀ ਹੁੰਦਾ।
ਗਗਨ ਉਹ ਤੇਲ ਮਕਾਉਣਾ, ਤੇਲ ਮੰਗਾਉਣਾ।
ਮੇਰੇ ਵਾਰੀ ਤੁਹਾਡਾ ਤੇਲ ਮੁੱਕਦਾ।
ਹਾਂ ਅੱਗੇ ਕਹਿੰਦੇ ਤਾਂ ਗਗਨ ਨੂੰ ਲੈ ਕੇ ਨਹੀਂ ਜਾਂਦੇ ਨਾਲ
ਹਾਂ, thank you so ਮੱਚ ਮੇਰੇ ਸਾਥ ਦੇਣ ਵਾਸਤੇ।
ਸਾਥ ਦੇਣ ਵਾਸਤੇ। ਗਗਨ ਦੀ ਸਪੋਰਟ ਕਰਨਾ ਨਹੀਂ ਜੇ। ਗਗਨ ਕੀ ਬੋਲਦਾ? ਗਗਨ ਗਗਨ ਜਿੰਦਾਬਾਦ ਕੀ ਕਹਿੰਦੇ?
ਗਗਨ ਜਿੰਦਾਬਾਦ।
ਹਾਂ ਗਗਨ ਨਹੀਂ।
ਉਹ ਤੂੰ ਹੀ ਜਾਨੀ ਮੁਰਦਾਬਾਦ ਬੋਲਣਾ।
ਗਗਨ ਜਿੰਦਾਬਾਦ। ਤੁਹਾਨੂੰ ਪੰਜਾਬ ਦੀ ਵੱਡੀ ਖਬਰ ਦਿੱਤੀ ਜਾਂਦੀ ਹੈ, ਗਗਨ ਮੰਮਾ ਸਕੂਟਰੀ ਚਲਾ ਰਹੀ ਹੈ।
ਓਹੋ, ਪੰਜਾਬ ਦੀ ਵੱਡੀ ਖਬਰ ਹੈ, ਵੈਰੀ ਗੁੱਡ।
ਪਤਾ ਪਰੇ ਹੋ ਜਾ।
ਗਗਨ ਦੀ ਵੋਟੀ ਨੇ ਦੀ ਇੰਡੀਕਾ ਚਕਾ।
ਚੱਲ ਚੱਲ ਗਗਨ।
ਤੇ ਪਰੇ ਹੋ ਜਾ।
ਕਰਾ ਲਓ, ਮੈਂ ਇੱਥੇ ਖੜ ਪਰੇ ਹੋ ਜਾਊਗਾ।
ਲਓ ਜੀ।
ਬਾਏ।
ਬਾਹਰ ਦੁੱਧ ਲੈ ਜਾਓ।
ਜਿਹੜਾ ਚਾਹੁੰਦਾ ਕਿ ਥਕਾਵਟ ਨਾ ਹੋਵੇ ਤੇ ਸੈਰ ਵੀ ਕਰਨੀ, ਏਦਾਂ ਸਕੂਟਰੀ ਤੇ ਕਿਤੇ ਲਾ ਲਿਆ ਕਰੋ।
ਹਾਂ, ਸਕੂਟੀ ਤੇ ਘੁੰਮ ਲਿਆ ਕਰੋ, ਸਹੀ ਗੱਲ ਹੈ।
ਮੰਮੀ ਤੇ ਟਾਇਰ ਲਾਤਾ।
ਫਤਿਹ ਯਾਰ, ਬਸ ਬਸ, ਦੇਖੋ
ਆਹ ਇੱਕ ਫੌਜੀ ਕੀ ਨੂੰਹ ਲੈਂਦੀ ਐਕਟਿਵਾ, ਐਕਟਿਵਾ, ਐਕਟਿਵਾ ਕਿ
ਔ ਸਾਵਣ ਦੀ ਵਹੁਟੀ ਰਹਿੰਦੀ ਕਰਤਾ।
ਐਕਟਿਵਾ, ਐਕਟਿਵਾ।
ਐਕਟਿਵਾ, ਐਕਟਿਵਾ ਚਲਾ ਲੈਂਦੀ ਫੌਜੀ ਕੀ ਨੂੰਹ ਹੈ। ਚਲੋ ਫਤਿਹ, ਦੋਨੇ ਮਾਂ ਪੁੱਤ ਚਲੋ ਲਾਓ ਰੇਸ।
ਦੇਖੋ, ਜਿਹੜੀ ਮੇਨ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਲੱਖ ਹੌਰਨ ਹੈਗਾ ਪਰ ਮੂੰਹ ਨਾਲ ਜ਼ਰੂਰ ਕਹਿਣਾ ਵੀ ਪਿੱਛੇ ਹੋ ਜਾਓ।
ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਤੇ ਹਾਰਨ ਮਾਰਨ ਦੀ ਕੋਈ ਗਲਤੀ ਨਹੀਂ ਕਰਨੀ ਭੁੱਲ ਕੇ ਵੀ।
ਹੌਰਨ ਮਾਰਨਾ ਨਹੀਂ ਹੈਗਾ। ਉਹ ਪਤਾ ਕਿਵੇਂ ਕਹਿਣਾ? ਪਿੱਛੇ ਹੋ ਜਾਓ, ਹਾਏ ਪਿੱਛੇ ਹੋ ਜਾਓ, ਅੰਨ੍ਹੇ ਹਾਏ ਮੈਂ ਚੱਲਿਆ, ਪਿੱਛੇ ਹੋ ਜਾਓ ਮੇਰੇ।
ਏਦਾਂ ਬੋਲਣਾ ਏਦਾਂ।
ਹਾਂ,
ਹੈਲੋ ਬਈ ਸਾਈਡ।
ਤੇ ਲੱਖ ਬ੍ਰੇਕਾਂ ਨੇ, ਤੁਸੀਂ ਪਹਿਲਾਂ ਪੈਰ ਥੱਲੇ ਲਾ ਕੇ ਫੇਰ ਤੁਸੀਂ ਬ੍ਰੇਕ ਲਾਣੀ, ਠੀਕ ਹੈ?
ਪੈਰ ਥੱਲੇ ਲਾਉਣੇ ਹੀ ਲਾਉਣੇ ਨੇ, ਬ੍ਰੇਕ ਲਾਉਣੀ ਚਾਹੇ ਕੁਛ ਮਰਜ਼ੀ ਹੋ ਜੇ,
ਹਾਂ।
ਆ ਜਾਓ, ਆ ਜਾਓ, ਅਸੀਂ ਆ ਜਾਓ, ਆ ਜਾਓ।
ਠੀਕ ਹੈ? ਕੋਈ ਵੀ ਫੀਚਰ ਇਹਦਾ ਇਸਤੇਮਾਲ ਨਹੀਂ ਕਰਨਾ ਸਕੂਟੀ ਦਾ। ਗਾਣਾ ਕੀ ਬਣਾਇਆ ਸੀ ਮਗਰ।
ਕਦੇ ਕਦੇ ਮੈਂ ਕਦੇ ਇੱਧਰ ਇੱਧਰ।
ਚਲੋ ਚਲੋ ਜਾਓ, ਬਾਏ ਬਾਏ। ਦਾ ਕੀ ਕੀ
ਮੁੰਡਾ ਦੰਦ ਬੜਾ, ਮੁੰਡੇ ਦੀ ਕਮਾਈ ਸੋਹਣੀ ਆ।
ਮੁੰਡਾ ਦੰਦ ਬੜਾ ਹੈ। ਪਤਾ ਤੇਰੇ ਟੀ-ਸ਼ਰਟ ਮਗਰ ਰੱਥ ਬੜੀ ਤਗੜੀ ਬਣੀ ਹੋਈ ਓਏ, ਕੋਚ ਲਿਖਿਆ ਹੈ ਨਾ ਮਗਰ।
ਹੋਰ ਕੋਚ ਕੋਸਾ ਵਾ ਕੋਈ ਮੂਰੇ।
ਅਪੂ ਦੇ ਬੇਟਾ, ਅਪੂ ਦੇ ਬੇਟਾ।
ਕੋਸਾ ਮੂਹਰੇ ਹੋ ਜਾਓ, ਕੋਸਾ ਮੂਹਰੇ ਹੋਣਗੇ ਹੁਣ।
ਇਹ
ਗੋਲੀ ਤਾਂ ਦੇ
ਓਏ ਓਏ,
ਆਥੂ ਕੋਸਾ।
ਦੇਖਿਆ, ਟੋਕਦਾ ਨਾ ਵਿੱਚ ਵਿੱਚ ਠੋਕੇ ਮੈਂ ਕਿਹੜੇ ਮਾਰਦਾ।
ਨਹੀਂ ਦਮੂ ਵੀ ਨਹੀਂ ਹੈਗੀ, ਸਿੰਮੂ ਵੀ ਨਹੀਂ ਹੈਗੀ।
ਮੈਨੂੰ ਤਾਂ ਘਰ ਖਾਲੀ ਲੱਗਣ ਡਿਆ।
ਹੋਰ ਘਰ ਖਾਲੀ ਲੱਗੇ ਨਾ ਜਵਾਕਾਂ ਨਾਲ।
ਤੇਰੀ ਝਲਕ ਸ਼ਰਫੀ
ਐ
ਨੇ ਰਾਮ ਦਕ ਬਰਫੀ
ਮਾਸੀ, ਮਾਸੀ ਆਪਦੇ
ਐ
ਅੜੀਏ ਤੇ ਅੱਲਾ ਕੀ ਰੱਬ ਨੂੰ ਚੀਜ਼ਾਂ, ਇਹਨਾਂ ਨੂੰ ਕਿੱਡਾ ਚੌਂਕਾ ਆਂਦਾ ਹਨਾ।
ਤਰ ਤਰ ਤੇਰੀ ਝਲਕ ਸ਼ਰਫੀ
ਹਾਂ, ਹੂੰ,
ਮਾਸੀ ਆਪਦੇ
ਸ਼ਾਈ ਨੇ
ਸ਼ਿਵੱਲੀ।
ਆਪਦੇ ਬੇਟੇ ਦਾ ਧਿਆਨ ਰੱਖੋ ਮਾੜਾ ਜਿਹਾ।
ਦਕ ਬਰਫੀ।
ਕਿਉਂ?
ਸੁਣ ਲਓ।
ਤਰਨਨਾ ਤਰਨਨਾ ਤਰਨਨਾ।
ਐ।